ਦੇ ਤੁਸੀਂ ਦੇਖਿਆ ਕਰੋ ਧਰਨਿਆਂ ਦੇ ਵਿੱਚ ਜਦੋਂ ਝੰਡਾ ਚੱਕ ਕੇ ਜਾਂਦੇ ਨੇ। ਇੱਥੇ ਇਹਨਾਂ ਨੇ ਆਪਣੀ ਜ਼ਮੀਨ ਦੀ ਗੱਲ ਕਰੀ ਸੰਗਰੂਰ ਦੇ ਵਿੱਚ, ਉੱਥੇ ਭਰਾਵੋ ਕਿਸੇ ਨੂੰ ਮੀਟਿੰਗ ਵੀ ਨਹੀਂ ਕਰਨ ਦਿੰਦੇ। ਉਹਨਾਂ ਦੇ ਆਗੂਆਂ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਰੱਖਿਆ, ਜਿਹੜੇ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ ਨੇ, ਉਹਨਾਂ ਦੇ ਬੱਚਿਆਂ ਨੂੰ ਵੀ। ਪਰ ਆਪਣੇ ਹੱਕ ਲਈ ਭਰਾਵੋ ਜੇਲ੍ਹਾਂ ਜੂਲਾਂ ਦੀ ਪਰਵਾਹ ਛੱਡ ਦੋ। ਕਿੰਨੀਆਂ ਕੁ ਨੂੰ ਜੇਲ੍ਹਾਂ 'ਚ ਛੱਡ ਦੇਣਗੇ, ਕਿੰਨੀਆਂ ਕੁ ਦੇ ਗੋਲੀਆਂ ਮਾਰ ਦੇਣਗੇ। ਆ ਕਦੇ ਕਟਾਰ ਮੁੱਕੂਗੀ ਨਹੀਂ, ਆ ਵਧੂਗੀ। ਇਹਦੇ ਲਈ ਸੋਨੂੰ ਬੇਨਤੀ ਕਰਨ ਆਇਆ, ਲੋਹੇ ਖੇੜੇ ਵਾਲਿਓ ਲੋਹਾ ਬਣ ਜਾਓ, ਲੋਹਾ। ਇਹਨੂੰ ਲੋਹਾ ਖੇੜਾ ਜਿਹੜਾ ਪਿੰਡ ਆ ਭਰਾਵੋ ਬਹੁਤ ਪੁਰਾਣਾ ਜੁੜਿਆ ਹੋਇਆ। ਬੈਠੇ ਹੋ ਤੁਸੀਂ ਜਿਹੜੇ ਜਾਣਦੇ ਹੋ, ਆ ਪ੍ਰਧਾਨ ਹੋਣੀ ਬੈਠੇ ਨੇ, ਹਰਮੇਲ ਹੋਣੀ, ਅੱਜ ਉਹ ਪ੍ਰਧਾਨ ਹੋਣੀ ਇਕਾਈ ਵਾਲੇ ਬੈਠੇ ਨੇ। ਇਹਨਾਂ ਨੂੰ ਅਸੀਂ ਫੋਨ ਤੇ ਕਿਹਾ ਕਿ ਪ੍ਰਧਾਨ ਜੀ ਇਕਾਈ ਚੁਣਨੀ ਆ, ਤੇਰਾਂ ਦਾ ਪ੍ਰੋਗਰਾਮ ਦੀ ਕਹਿੰਦੇ ਚੌਦਾਂ ਦਾ ਦਿਨ ਰੱਖ ਲਓ। ਅੱਜ ਅਸੀਂ ਤੁਹਾਡੇ ਲਵੇ ਆਏ ਆ ਵੀ ਭਰਾਵੋ ਇਕਾਈ ਚੁਣਨੀ ਆ, ਖੁੱਲੇ ਵਿੱਚ ਚੁਣਾਂਗੇ। ਕੋਈ ਬੰਦਾ ਸਿਆਸੀ ਨਾ ਹੋਵੇ, ਕੋਈ ਪੰਚੀ ਸਰਪੰਚੀ ਦੀ ਝਾਕ ਨਾ ਰੱਖਦਾ ਹੋਵੇ, ਕੋਈ ਸਿਕਿਉਰਿਟੀ ਵਾਲੀ ਇਲੈਕਸ਼ਨ ਦੀ ਨਾ ਰੱਖਦਾ ਹੋਵੇ। ਉਹ ਆਇਓ ਜਿਹੜੇ ਕਹਿਣ ਵੀ ਲੋਕਾਂ ਦੀ ਲੜਾਈ ਲਈ ਜਾਨ ਕੁਰਬਾਨ ਕਰਾਂਗੇ, ਇੱਥੇ ਨੰਗੀ ਧਾਰ ਤੇ ਨੱਚਾਂਗੇ। ਉਹ ਕਹਿੰਦੇ ਆ, ਤੁਹਾਨੂੰ ਬੇਨਤੀ ਕਰਦੇ ਆ, ਸਾਡੇ ਨੌਜਵਾਨ ਭਰਾ ਵੀ ਖੜੇ ਨੇ, ਆ ਜਾਓ। ਆ ਬਾਪੂਆਂ ਦੀ ਜਿਹੜੀ ਕਿ ਰਾਖੀ ਆ ਥੋਨੇ ਕਰਨੀ ਆ, ਮੋਢੇ ਦਾ ਸਹਾਰਾ ਤੁਹਾਡੇ ਦੀ ਲੋੜ ਆ ਭਰਾਵੋ। ਉਗਰਾਹਾਂ ਸਾਹਿਬ ਨੇ ਦੀ ਉਮਰ ਬਹੁਤ ਹੋ ਗਈ, ਉਹ ਕਹਿੰਦੇ ਨੇ ਆਓ ਮੈਦਾਨ 'ਚ, ਤੁਹਾਡੀ ਲੋੜ ਆ। ਪਰ ਅਸੀਂ ਤੁਹਾਨੂੰ ਬੇਨਤੀ ਕਰਦੇ ਆ ਭਰਾਵੋ, ਅਸੀਂ ਕੋਈ ਬਾਹਲੇ ਵੱਡੇ ਜ਼ਿਮੀਦਾਰ ਨਹੀਂ, ਅਸੀਂ ਨਾਰਮਲ ਘਰਾਣੇ ਆ। ਆ ਜਿਹੜੇ ਭਗਵੰਤ ਮਾਨ ਹੋਣੀ ਨੇ, ਇਹਨਾਂ ਦੀ ਅੱਜ ਜਾਇਦਾਦਾਂ ਚੈੱਕ ਕਰ ਲਿਓ, ਸਾਡੀਆਂ ਕਰ ਲਓ, ਜਦੋਂ ਕੋਈ ਜਥੇਬੰਦੀ 'ਚ ਲੱਗੇ ਆ ਵਧੀਆ ਨਹੀਂ ਕੱਢੀਆਂ ਨੇ। ਇਹਦੇ ਲਈ ਤੁਹਾਨੂੰ ਬੇਨਤੀ ਕਰਦੇ ਆ ਵੀ ਆ ਜਾਓ ਭਰਾਵੋ, ਇਹਦੇ ਲਈ ਲੋਕਾਂ ਦੀ ਸੇਵਾ। ਸਾਡੇ ਬੰਦਾ ਸਿੰਘ ਬਹਾਦਰ, ਬਾਬਾ ਦੀਪ ਸਿੰਘ ਹੋਣੀਆਂ ਨੇ ਕਿਹੜੀ ਉਮਰ ਦੇ ਵਿੱਚ ਖੰਡੇ ਚੱਕੇ ਨੇ, ਕਿਹੜੀ ਉਮਰ 'ਚ ਲੋਕਾਂ ਨੂੰ ਹੱਕ ਦਵਾਏ ਨੇ। ਆਹ ਹੱਕਾਂ ਲਈ ਲੜਨ ਨੂੰ ਤਿਆਰ ਹੋ ਜਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।